ਬਾਬਾ ਬਕਾਲਾ ਸਾਹਿਬ ਦੇ ਸਿੰਘ ਸਾਹਿਬਾਨ ਜਥੇਦਾਰ ਬਾਬਾ ਜੋਰਾ ਸਿੰਘ ਜੀ ਮਹਾਂਪੁਰਖ ਅਤੇ ਸੰਤ ਗੁਰਦੇਵ ਸਟੇਜ ਤੇ ਸਜੇ ਹਨ। ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਜੋ ਮਾਘੀ ਦੇ ਜੋੜ ਮੇਲੇ ਨੂੰ ਸਮਰਪਿਤ ਹੋਣ ਵਾਸਤੇ ਮਾਘ ਮਜਨ ਮਾਘ ਮਜਨ ਸੰਗ ਸਾਧ ਮਾਘ ਮਜਨ ਸੰਗ ਸਾਧੂਆ ਧੂਣੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸਭਨਾ ਨੂੰ ਕਰਦਾਨ। ਸੋ
ਪੇਸ਼ੇ ਘੋੜਿਆਂ ਦੀ ਦੌੜ, ਗੁਰੂ ਕਾ ਪੰਥ ਖਾਲਸਾ ਲਾ ਰਿਹਾ ਮਾੜਾ ਜਿਹਾ ਪਿਛਾਂਹ ਪਿਛਾਂਹ ਹੋ ਕੇ ਵੇਖ।
ਮਹਾਂਪੁਰਸ਼ਾਂ ਨੇ ਬੜਾ ਸਮਾਂ ਇਸ ਦਰਸ਼ਨ ਕੀਤੇ ਨੇ। ਇੱਥੇ ਘੋੜ ਦੌੜਾਂ ਨੂੰ ਇਹ ਸਮਾਂ ਹੁੰਦਾ ਸੀ, ਆਪ ਦੀ ਸਰੀਰ ਕਰਕੇ ਇੱਥੇ ਸਜੇ ਹੁੰਦੇ ਸੀ। ਔਰ ਅੱਜ ਵੀ ਮਹਾਂਪੁਰਸ਼ਾਂ ਦੀਆਂ ਅਸੀਸਾਂ ਜਿਹੜੀਆਂ ਨੇ, ਸੱਚਖੰਡ ਵਾਸੀ ਬਾਬਾ ਬਿਸ਼ਨ ਸਿੰਘ ਜੀ, ਸੱਚਖੰਡ ਵਾਸੀ ਬਾਬਾ ਗਿੱਜਨ ਸਿੰਘ ਸਾਹਿਬ ਜੀ, ਸਮੁੱਚੇ ਸ਼ਹੀਦ ਸਿੰਘ, ਸ਼ਹੀਦ ਬਾਬਾ ਦੀਪ ਸਿੰਘ ਜੀ ਉਹਨਾਂ ਤੋਂ ਵਰਸੋਈ ਹੋਈ ਹੈ ਜਥੇਬੰਦੀਆਂ ਨੇ। ਸਮੁੱਚਾ ਖਾਲਸਾ ਪੰਥ, ਸਮੂਹ ਸਿੰਘ ਸਾਹਿਬਾਨ ਇਸ ਸਟੇਜ ਤੇ ਸਜੇ ਹੋਏ ਨੇ। ਬੜੇ ਸਤਿਕਾਰਯੋਗ ਇੱਥੇ ਖਾਲਸਾ ਪੰਥ ਦੀ ਰੂਹ ਏ ਰਵਾਂ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਸ਼੍ਰੀ ਕਰਨਾ ਦਰਬਾਰ। ਜੀਓ ਜੀਓ ਜੀਓ। ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਸ਼੍ਰੀ ਬਾਬਾ ਬਕਾਲਾ ਸਾਹਿਬ ਦੇ ਮੌਜੂਦਾ ਮੁਖੀ ਗੱਦੀ ਤੇ ਜਾਨਸ਼ੀਨ ਬਾਬਾ, ਉਹਨਾਂ ਨੂੰ ਵੇਖ ਕੇ ਵੀ ਜਿਹੜੇ ਫੁੱਲ ਸਿੰਘ ਜੀ ਨੂੰ ਜਿਸ ਵਕਤ ਜਦੋਂ ਸੇਵਾ ਦਿੱਤੀ ਗਈ, ਜਿਹੜਾ ਇਸ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦ ਆਪ ਜੀ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਨੇ। ਬਾਬਾ ਰਘਬੀਰ ਸਿੰਘ ਜੀ ਘਿਆਲੇ ਵਾਲੇ ਸੰਗਤਾਂ ਨੂੰ ਖੁੱਲੇ ਦਰਸ਼ਨ ਦਾਰੇ
ਤੇ ਮਗਰੋਂ ਨਗਾਰਾ ਕਰਕੇ ਅੱਗੇ ਖੇਡਦੇ ਨਿਹੰਗ ਸਿੰਘ ਗੱਤਕਾ, ਉਦੋਂ ਪਿੱਛੇ ਫੌਜੀ ਸੂਰਮੇ ਕਹਿੰਦੇ ਰਾਜਾ ਸ੍ਰੀ ਸਤਿ ਸ੍ਰੀ।
ਆਹ ਇਲਾਕੇ ਦੀ ਸੰਗਤ ਆ, ਇਹ ਬੜੀ ਉਤਸ਼ਾਹ ਦੇ ਨਾਲ ਉਡੀਕਦੀ ਰਹਿੰਦੀ ਪੂਰਾ ਸਾਲ ਵੀ ਘੋੜਿਆਂ ਦੀਆਂ ਦੌੜਾਂ ਹੋਣਗੀਆਂ। ਮਹਾਰਾਜ ਦੀ ਕਿਰਪਾ ਹੋਈ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੀ, ਅੱਜ ਸਮੁੱਚਾ ਖਾਲਸਾ ਪੰਥ ਜਿਹੜਾ ਪੜਾਅ ਹੈ ਸ਼੍ਰੀ ਬਾਬਾ ਬਕਾਲਾ ਸਾਹਿਬ ਸ਼੍ਰੋਮਣੀ ਪੰਥ ਅਕਾਲੀ ਵਿਰਸਾ ਸ਼ਹੀਦਾਂ ਤਰਨਤਾਰਨ ਦਾ ਪੜਾਅ ਹੈ ਔਰ ਸਮੁੱਚਾ ਖਾਲਸਾ ਪੰਥ ਦੀਆਂ ਸਤਿਕਾਰਯੋਗ ਹਸਤੀਆਂ ਜਿਹੜੀਆਂ ਨੇ ਇੱਥੇ ਸਜੀਆਂ ਹੋਈਆਂ ਨੇ। ਆਪ ਸਭ ਸੰਗਤਾਂ ਖੁੱਲੇ ਦਰਸ਼ਨ ਕਰਿਆ ਕਰੋ ਜੀ, ਆਪਣਾ ਧਿਆਨ ਰੱਖੋ, ਅੱਖਾਂ
ਘੋੜਿਆਂ ਤੇ ਸਵਾਰ ਹੋ ਕਰਕੇ ਦਰਸ਼ਨ ਦੀਦਾਰ ਦੇ ਰਿਹਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਬਚਨ ਹੈ, ਕਰੋ ਖਾਲਸਾ ਪੰਥ ਤੀਸਰ ਪ੍ਰਵੇਸ਼ਾ। ਇਹ ਉਹ ਤੀਸਰਾ ਪੰਥ ਹੈ ਜਿਹੜਾ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਠੰਡੇ ਬਾਟੇ ਦੀ ਧਾਰ ਦੇ ਵਿੱਚੋਂ ਪ੍ਰਗਟ ਕੀਤਾ ਹੈ। ਇਸ ਕਰਕੇ ਬੇਨਤੀ ਹੈ ਕਿ ਭਾਈ ਆਪਾਂ ਸਾਰੇ ਹੀ ਗੁਰਦੁਆਰਾ ਗੁਰੂ ਖੂਹ ਸਾਹਿਬ ਜੀ ਦੇ ਵਿਖੇ ਧੰਨ ਮਹਾਂਪੁਰਖਾਂ ਦੇ ਦਰਸ਼ਨ ਦੀਦਾਰ ਕਰ ਰਹੇ ਹਾਂ। ਕੋਈ ਵੀ ਗੁਰੂ ਕਾ ਸਿੱਖ ਘੋੜਿਆਂ ਦੇ ਮੂਹਰੇ ਨਾ ਆਵੇ, ਇਤਨੀ ਕੁ ਬੇਨਤੀ ਹੈ। ਐ
ਬਿਜਲੀ ਲਿਸ਼ਕਦੀ ਹੈ ਨਾ, ਆਏ ਜਾਂਦੇ ਨੇ। ਇਹ ਸ਼ਹੀਦਾਂ ਦੀ ਫੌਜ ਹੈ। ਵਾਹ ਵਾਹ ਵਾਹ, ਕੀ ਬਾਤ ਹੈ! ਸਾਰੀ ਦੁਨੀਆ ਜਿਹੜੀ ਆ ਉਹ ਨਿਹੰਗ ਸਿੰਘਾਂ ਤੋਂ ਇਸ ਇਹ ਵਰਤਾਰੇ ਤੋਂ ਪ੍ਰਭਾਵਿਤ ਹੈ। ਪਰ ਜਿਸ ਮੁਲਕ 'ਚ ਆਪਾਂ ਰਹਿੰਦੇ ਆ ਨਾ, ਇਹ ਤਾਂ ਕੋਈ ਤਾਕਤਾਂ ਦੀ ਕੋਸ਼ਿਸ਼ ਹੈ ਵੀ ਇਹਨੂੰ ਬਦਨਾਮ ਕਰੀਏ ਜੀ। ਨਿਹੰਗ ਤੇ ਵਿਹਲੇ ਆ, ਸੁੱਕਾ ਪੀਂਦੇ ਤਾਂ ਫਿਰ ਆਪ ਤੁਸੀਂ ਕਰਕੇ ਵਿਖਾਓਗਾ, ਸੁੱਕਾ ਪੀ ਕੇ ਕੋਈ ਜਾਂਦੇ ਉਹ ਤੁਹਾਡੇ ਵਰਗਾ ਕੋਈ ਲੱਡੂ ਬੱਟੂ। ਸੋ ਇਹ ਗੁਰੂ ਖਾਲਸਾ ਦੀ ਫੌਜ ਆ। ਚਾਰਾਂ ਚਾਰਾਂ ਘੋੜਿਆਂ ਤੇ ਸਵਾਰੀ ਕਰਨੀ ਕੋਈ ਖਾਣਾ ਜਿਹੜਾ ਵਾਲਾ ਸੀਗਾ। ਜਦੋਂ ਸੱਚੇ ਪਾਤਸ਼ਾਹ ਆਪ ਸਹਾਈ ਹੋਣ, ਆਏ ਹਾਏ ਹਾਏ, ਕੀ ਬਾਤ! ਵਾਹ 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 ਵਾਹ! ਗੱਜ ਗੱਜ ਗਾਣੇ ਬਣਾਵੇ ਨੇ ਸ਼ਹੀਦਾਂ ਸਿੰਘ ਮਾਰੂ ਵਾਹ ਵਾਹ। ਆ ਪੈਰ ਤੋਂ ਗਾਂ ਖਲੋਤੇ ਖੀਰ ਖਾਣੀ ਆ। ਉਹ ਵਿਸਾਖੀ ਤੇ ਮੇਰੇ ਨਾਲ ਹਾਦਸਾ ਹੋਇਆ, ਤਿੰਨ ਪਸਲੀਆਂ ਟੁੱਟੀਆਂ, ਮੁੜ ਕੇ ਪੰਜ ਛੇ ਮਹੀਨੇ ਮੰਜੇ ਤੇ ਰਹੇ ਆ। ਉਹ ਬਚਾ ਕਰੋ ਭਾਈ, ਬਚਾ।
ਗੁਰੂ ਕੀ ਖਾਲਸਾ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਮਹਾਂਪੁਰਖਾਂ ਦੇ ਵੱਲੋਂ ਜੋ ਪ੍ਰਬੰਧ ਕੀਤੇ ਗਏ ਨੇ, ਬੈਰੀਕੇਡ ਲਾਏ ਗਏ ਨੇ, ਕੋਈ ਵੀ ਇਹਨਾਂ ਦੀ ਉਲੰਘਣਾ ਨਾ ਕਰੇ, ਕਿਉਂਕਿ ਆਏ ਸਾਲ ਹਾਦਸਾ ਹੁੰਦਾ ਹੈ, ਕਿਉਂਕਿ ਘੋੜਿਆਂ ਦੀ ਨਾ ਤਾਂ ਕੋਈ ਬ੍ਰੇਕ ਹੈ ਤੇ ਨਾ ਤੇ ਕੋਈ ਕਲੱਚ ਹੈ। ਇਹ ਨੌਨ ਸਟਾਪ ਘੋੜੇ ਭੱਜਦੇ ਨੇ, ਇਹਨਾਂ ਦੇ ਮੂਹਰੇ ਆਵੇ ਕੋਈ ਵੀ ਨਾ। ਇਸ ਕਰਕੇ ਬੇਨਤੀ ਹੈ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹੁੰਚੇ ਹੋ, ਇਤਿਹਾਸ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਅਬ ਤੇ ਨਾਮ ਮੁਕਤਸਰ ਹੋਏ, ਖਿਦਰਾਣਾ ਇਸ ਕਹੇ ਨਾ ਕੋਏ। ਇਸ ਤਾਂ ਮੁਕਤ ਭਏ ਸਿੰਘ ਚਾਲੀ, ਜੋ ਨਿਸ਼ਕਾਪ ਪਾ ਘਾਲ ਬਹੁ ਘਾਲੀ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਿਦਰਾਣੇ ਦੀ ਢਾਬ ਨੂੰ ਮੁਕਤ ਕੀਤਾ, ਜਿੱਥੇ ਨਾਲ ਹੀ ਆਪਣੇ ਚਾਲੀ ਮੁਕਤੇ ਉਹ ਜੋ ਬਦਾਵਾ ਦੇ ਕੇ ਕਿਸੇ ਵੇਲੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚੋਂ ਆਪਣੇ ਘਰਾਂ ਨੂੰ ਚਲੇ ਗਏ ਸਨ। ਜਦੋਂ ਅੱਗੋਂ ਉਹਨਾਂ ਦੀਆਂ ਤੀਵੀਆਂ ਨੇ, ਉਹਨਾਂ ਦੀਆਂ ਬੀਬੀਆਂ ਨੇ ਉਹਨਾਂ ਨੂੰ ਮਿਹਣੇ ਮਾਰੇ ਵੀ ਤੁਸੀਂ ਘਰ ਦਾ ਰਸੋਈ ਪਾ ਜਿਹੜਾ ਘਰ ਦੀ ਜਿਹੜੀ ਸਾਂਭ ਸੰਭਾਲ ਕਰੋ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਜੰਗ ਦੇ ਵਿੱਚ ਸਾਥ ਦੇਣ ਵਾਸਤੇ ਅਸੀਂ ਜਾਵਾਂਗੇ। ਜਿਸ ਤਰ੍ਹਾਂ ਕਈ ਇਤਿਹਾਸਕਾਰ ਜਾਂ ਕਈ ਵਿਦਵਾਨਾਂ ਨੇ ਇਹ ਵੀ ਲਿਖਿਆ ਹੋਇਆ ਵਾ ਵੀ ਉਹਨਾਂ ਦੀਆਂ ਘਰੋਂ ਮਾਤਾਵਾਂ ਨੇ, ਭੈਣਾਂ ਨੇ ਜਾਂ ਉਹਨਾਂ ਦੇ ਘਰੋਂ ਬੀਬੀਆਂ ਨੇ ਉਹਨਾਂ ਨੂੰ ਇਹ ਮਿਹਣੇ ਮਾਰੇ ਕਿ ਤੁਸੀਂ ਚੂੜੀਆਂ ਪਾ ਲਓ ਤੇ ਅਸੀਂ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਤਲਵਾਰ, ਬਰਛੇ, ਭਾਲੇ, ਗੰਡਾਸੇ ਲੈ ਕੇ ਜੰਗ ਕਰਾਂਗੀਆਂ, ਜੋ ਮੁਗਲਾਂ ਦੇ ਨਾਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜੰਗ ਚੱਲ ਰਹੀ ਹੈ। ਸੋ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਚਮਕੌਰ ਦੀ ਜੰਗ ਲੜੀ। ਛੋਟੇ ਸਾਹਿਬਜ਼ਾਦੇ ਜਿਹੜੇ ਆ ਉਹ ਫਤਿਹਗੜ੍ਹ ਸਾਹਿਬ ਸਰਹੰਦ ਦੇ ਵਿੱਚ ਨੀਹਾਂ ਚੁਣੇ ਗਏ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋਏ। ਸਤਿਗੁਰਾਂ ਦੇ ਜਾਨਾਂ ਤੋਂ ਪਿਆਰੇ ਸਿੱਖ ਸ਼ਹੀਦ ਹੋਏ। ਸੋ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੜਾਅ ਦਰ ਪੜਾਅ ਹੁੰਦੇ ਜਦੋਂ ਖਿਦਰਾਣੇ ਦੀ ਢਾਬ ਤੇ ਪਹੁੰਚਦੇ ਨੇ, ਪਿੱਛੇ ਜਿਹੜਾ ਮਲਖਈਆ ਚੜ੍ਹਿਆ ਆ ਰਿਹਾ ਸੀ ਫੌਜਾਂ ਦਾ, ਉਹਨਾਂ ਨੇ ਇੱਥੇ ਆ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਯੁੱਧ ਕਰਨਾ ਚਾਹਿਆ। ਯੁੱਧ ਹੋਇਆ ਵੀ। ਗੁਰੂ ਸਾਹਿਬ ਜਿਸ ਸਥਾਨ ਤੇ ਆਪਾਂ ਬੈਠੇ ਹਾਂ ਟਿੱਬੀ ਸਾਹਿਬ, ਇਸ ਸਥਾਨ ਤੋਂ ਤੀਰ ਛੱਡਦੇ ਸਨ ਤੇ ਜਿਹੜੇ ਉਹ ਮਾਝੇ ਵਾਲੇ ਸਿੱਖ ਸਨ ਉਹ ਚਾਲੀ ਸਿੱਖ ਵੀ ਵਾਪਸ ਆ ਕੇ ਇਸੇ ਜੰਗ ਦੇ ਵਿੱਚ ਸਤਿਗੁਰਾਂ ਦੀ ਚੱਲ ਰਹੀ ਜੰਗ ਦੇ ਵਿੱਚ ਮੂਹਰੇ ਹੋ ਕੇ ਲੜ ਕੇ ਉਹਨਾਂ ਨੇ ਸ਼ਹੀਦੀਆਂ ਪਾਈਆਂ ਤੇ ਗੁਰਾਂ ਗੁਰਾਂ ਨੂੰ ਜਿਹੜਾ ਆਪਣਾ ਲਿਖਤੀ ਬਦਾਵਾ ਦੇ ਕੇ ਤੋੜ ਕੇ ਆਏ ਸਨ, ਉਹ ਟੁੱਟੀ ਹੋਈ ਨੂੰ ਇੱਥੇ ਆ ਕੇ ਗੰਢਿਆ ਸੀ ਤੇ ਸਤਿਗੁਰੂ ਜੀ ਨੇ ਖੁਸ਼ ਹੋ ਕੇ ਮੁਕਤੀ ਦਾ ਵਰ ਦਿੱਤਾ ਸੀ। ਜਿੱਥੇ ਆਪਣੇ ਸਿੱਖਾਂ ਨੂੰ ਮੁਕਤ ਕੀਤਾ, ਉੱਥੇ ਇਸ ਧਰਤੀ ਨੂੰ ਵੀ ਮੁਕਤ ਕੀਤਾ। ਸੋ ਜਿਸ ਤਰ੍ਹਾਂ ਮਾਘ ਦੇ ਮਹੀਨੇ ਦੀ ਸੰਗਰਾਂਦ ਦਾ ਜਿਹੜਾ ਵਾ ਫਲਾਦੇਸ਼ ਆ, ਪੁਰਾਤਨ ਗ੍ਰੰਥਾਂ ਦੇ ਵਿੱਚ ਲਿਖਿਆ ਮਿਲਦਾ ਵਾ ਕਿ ਜਿਸ ਤਰ੍ਹਾਂ ਹਰਿਦੁਆਰ ਦੇ ਵਿੱਚ ਇਸ਼ਨਾਨ ਕਰਦੇ ਸਨ, ਇਸੇ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਉਲੀ ਸਾਹਿਬ ਗੋਇੰਦਵਾਲ ਤਿਆਰ ਕੀਤੀ, ਜਿੱਥੇ ਇਸ਼ਨਾਨ ਕਰਕੇ ਮੁਕਤੀ ਦੇ ਫਲ ਨੂੰ ਪ੍ਰਾਪਤ ਕੀਤਾ ਜਾਂਦਾ ਸੀ। ਤੇ ਜਦੋਂ ਦਸਵੇਂ ਪਾਤਸ਼ਾਹ ਦਸਵੇਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਰੀਰਕ ਰੂਪ ਦੇ ਵਿੱਚ ਇਸ ਸਥਾਨ ਤੇ ਆਏ ਸਨ, ਇਸ ਨੂੰ ਮੁਕਤ ਕਰਕੇ ਜਿਹੜਾ ਮਾਘ ਦੇ ਇਸ਼ਨਾਨ ਦਾ ਮਹੱਤਵ ਇਸ ਸਥਾਨ ਨੂੰ ਦੇ ਕੇ ਗਏ। ਸੋ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਪਾਵਨ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਮਾਘ ਦੇ ਮਹੀਨੇ ਦੀ ਜਿਹੜੀ ਮਾਘੀ ਦੀ ਸੰਕਰਾਂਤ ਤੇ ਇੱਥੇ ਜੋੜ ਮੇਲਾ, ਸ਼ਹੀਦੀ ਜੋੜ ਮੇਲਾ ਮਨਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਸੋ ਅੱਜ ਸਮੁੱਚਾ ਖਾਲਸਾ ਪੰਥ ਅੱਜ ਸੰਗਰਾਂਦ ਤੋਂ ਅਗਲਾ ਦਿਨ ਹੈ, ਭਾਵ ਕਿ ਚੌਦਾਂ ਜਨਵਰੀ ਵਾਲੇ ਦਿਨ ਮਾਘ ਦੀ ਸੰਗਰਾਂਦ ਸੀ ਤੇ ਅੱਜ ਦੋ ਮਾਘ ਹੈ, ਪੰਦਰਾਂ ਜਨਵਰੀ ਹੈ। ਸਮੁੱਚੇ ਨਿਹੰਗ ਸਿੰਘ ਦਲਾਂ ਪੰਥਾਂ ਵੱਲੋਂ ਇਕੱਤਰ ਹੋ ਕੇ ਹਰ ਸਾਲ ਹੀ ਮਾਘੀ ਤੋਂ ਅਗਲੇ ਦਿਨ ਸ਼ਾਨਦਾਰ ਮਹੱਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਲਾਈ ਹੋਈ ਮਰਿਆਦਾ ਦੇ ਅਨੁਸਾਰ ਖੇਡੇ ਜਾਂਦੇ ਹਨ, ਜਿਸ ਦੇ ਹੁਣੇ ਹੁਣੇ ਹੀ ਸਮਾਪਤੀ ਹੋਈ ਹੈ। ਮਹੱਲੇ ਖੇਡ ਕੇ ਫੌਜਾਂ ਜਿਹੜੀਆਂ ਆਪੋ ਆਪਣੇ ਪੜਾਵਾਂ ਤੇ ਆਈਆਂ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਬੁਲਾਵੇ ਸ਼ਹੀਦਾਂ ਸਿੰਘ।